ਆਪਾਂ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਬਹੁਤ ਬੁਰੇ ਹਾਲਾਤ ਹਨ, ਪਰ ਪੰਜਾਬ ਦੇ ਸਾਰੇ ਹੀ ਗਾਇਕ ਮਦਦ ਦੇ ਕਰਨ ਦੇ ਲਈ ਅੱਗੇ ਆਸ ਆਉਂਦੇ ਹਨ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ, ਅਰਜਨ ਢਿੱਲੋਂ ਨੇ ਮਦਦ ਦੇ ਲਈ ਘਰਾਂ ਦੀ ਰਿਪੇਅਰ ਦਾ ਕੀਤਾ ਹੈ ਐਲਾਨ ਪੰਜਾਬ ਦੇ ਵਿੱਚ। ਹੁਣ ਤੁਸੀਂ ਦੇਖ ਸਕਦੇ ਹੋ ਪ੍ਰੀਤ ਹਰਪਾਲ ਨੇ ਜੋ ਕਿ ਘਰਾਂ ਦੇ ਵਿੱਚ ਨੁਕਸਾਨ ਹੋਇਆ, ਅਗਲੇ ਪੰਜ ਮਹੀਨੇ ਜੋ ਉਹਨਾਂ ਦੇ ਸ਼ੋਅ ਚੱਲਣਗੇ ਉਹ ਗਰੀਬਾਂ ਦੀ ਸੇਵਾ ਦੇ ਲਈ ਲਾਏ ਜਾਣਗੇ। ਇਹਨਾਂ ਦੇ ਲਈ ਇੱਕ ਲਾਇਕ ਤਾਂ ਬਣਦਾ ਹੈ। ਪੰਜਾਬ ਦੇ ਜੋ ਗਾਇਕ ਅੱਗੇ ਆ ਰਹੇ ਹਨ। ਹੁਣ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਸਰਤਾਜ ਨੇ ਪੰਜ ਸੌ ਪਰਿਵਾਰਾਂ ਨੂੰ ਇੱਕ ਮਹੀਨੇ ਦਾ ਰਾਸ਼ਨ ਭੇਜਿਆ ਹੈ। ਇਹਨਾਂ ਦੇ ਲਈ ਵੀ ਇੱਕ ਲਾਇਕ ਬਣਦਾ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਦੇ ਜਾਵੋ ਦੋਸਤੋ। ਜੇਕਰ ਆਪਾਂ ਕਬੱਡੀ ਪਲੇਅਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚੋਂ ਕਬੱਡੀ ਦੇ ਪ੍ਰਮੋਟਰ ਦਲਵੀਰ ਸਿੰਘ, ਜੋ ਕਿ ਯੂ ਯੂਕੇ ਵਿੱਚ ਹਨ, ਜੋ ਕਿ ਕਬੱਡੀ ਦਾ ਬਹੁਤ ਵੱਡਾ ਟੂਰਨਾਮੈਂਟ ਕਰਾਉਂਦੇ ਹਨ ਪੰਜਾਬ ਦੇ ਵਿੱਚ ਹਰ ਸਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਡੇਢ ਕਰੋੜ ਦਾ ਖਰਚਾ ਆਉਂਦਾ, ਉਹ ਸਭ ਹੜ੍ਹ ਪੀੜਤਾਂ ਲਈ ਲਾਇਆ ਜਾਵੇਗਾ।